ਸਤਨਾ ਵਾਹਿਗੁਰੂ ਸਤਿ ਪੰਤਿਓ ਜੈ ਸ੍ਰੀ ਮਨ ਲਾਤ ਸਰਤਾ ਘਰ ਪਹਿਲਾ ਤਉ ਪਦੇ ਇੱਕ ਓ ਅੰਕਾਰ ਸਤਿਗੁਰ ਪਰਸਾਤ ਮੇਰੇ ਦਸਤੇਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿੰਨ ਵਿਖੁ ਤਖ ਉਤਰੇ ਗੁਰਨਾਮ ਦਿਓ ਰਿਨ ਲੱਥਾ ਮੇਰੇ ਹੀਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿੰਨ ਵਿਖ ਦੁਖ ਉਤਰੇ ਗੁਰਨਾਮ ਦੀ ਓ ਰਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੁਰ ਰ ਨਾਮ ਢੜਾ ਹੈ ਬਿਨ ਨਾਮ ਹੈ ਜੀਵਨ ਵਿਰਥਾ ਰਹਾ ਏ ਹੈ ਮਨ ਮੁਖ ਤੇ ਮੋ ਮਾਇਆ ਨਿਤ ਫਾਖਾ ਤੈਨ ਸਾਧੂ ਚਰਨ ਨਾ ਸੇਵ ਕਹੂੰ ਤੈਨ ਸਭ ਜਨਮ ਅਕਾਥਾ ਤੈਨ ਸਾਧੂ ਚਰਨ ਸਾਧ ਪਖ ਸੇਵੇ ਤੈਨ ਸਫਲ ਜਨਮ ਸੁਨਾਥਾ ਮੋ ਕੋ ਕੀ ਤੈ ਦਾਸ ਦਾਸ ਦੈਸਨਕ ਧਰ ਤਿਆ ਧਰ ਜਗਨਨਾਥ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਲੈ ਮਾਰਗ ਬੰਧਾ ਹਮ ਅੰਧਲੇ ਕੋ ਗੁਰ ਅੰਦਰ ਦੀਜ ਜਨ ਨਾਨਕ ਚਲੈ ਬਿਰੰਥਾ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਲੈ ਮਾਰਗ ਬੰਧਾ ਹਮ ਅੰਦਰਲੇ ਕੋ ਗੁਰ ਅੰਦਰ ਦੀਜਾ ਜਨ ਨਾਨਕ ਚਲੇ ਮਿਲੰਤਾ ਵਾਹਿ គ្រਤੀ ਕਾ ਖਲਸਾ ਵਾਹਿ គ្រਤੀ ਕੀ ਬਤਿ